ਯੋਗ ਹੈ। ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ, ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਹੈ ਬਾਦਲਾਂ ਨੂੰ ਇੱਥੋਂ ਢਾਉਣਾ। ਆਹੋ, ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ। ਤੇਰੇ ਵਾਂਗੂ ਜਿਹੜਾ ਪੌਣੀ ਬੋਤਲ ਸ਼ਰਾਬ ਪੀ ਕੇ ਟੇਢਾ ਪਿਆ ਰਹਿੰਦਾ, ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ। ਐਡਾ ਝੂਠ, ਕੋਈ ਝੂਠ ਬੋਲਣ ਵੇਲੇ ਵੀ ਵੇਖ ਲਿਆ ਕਰ। ਜਿਹੜਾ ਬੇਸ਼ਰਮ ਬੰਦਾ। ਸਾਧ ਸੰਗਤ ਜੀ, ਇੱਥੇ ਕਿੰਨੇ ਤੁਸੀਂ ਬੈਠੇ ਹੋ, ਦੱਸੋ ਕੋਈ ਬਾਂਹ ਖੜੀ ਕਰਕੇ ਜਿਹੜਾ ਆਪਦੀ ਮਾਂ ਦੀ ਝੂਠੀ ਸਹੁੰ ਖਾ ਸਕਦਾ? ਜਿਸ ਮਾਂ ਨੇ ਜਨਮ ਦਿੱਤਾ ਹੋਵੇ, ਜਿਸ ਮਾਂ ਨੇ ਔਖੇ ਸੌਖੇ ਤੱਤੀਆਂ ਹਵਾਵਾਂ 'ਚ, ਗਰਮੀ 'ਚ, ਸਰਦੀ 'ਚ ਇਸ ਬੱਚੇ ਦੀ ਲਾਜ ਮੰਗੀ ਹੋਵੇ, ਉਸ ਮਾਂ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾ ਗਿਆ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ, ਮੈਂ ਅੱਗੇ ਸ਼ਰਾਬ ਨਹੀਂ ਪੀਊਂਗਾ। ਦੱਸੋ ਪੀਣੀ ਛੱਡਤੀ? ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ, ਤੁਹਾਨੂੰ ਸਾਰੇ ਨੂੰ ਪਤਾ। ਜਿਹੜਾ ਸ਼ਰਾਬ ਪੀ ਕੇ ਤਖਤ ਸਾਹਿਬ ਆ ਜੇ, ਜਿਹੜਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆ ਜੇ, ਲੋਕ ਉਹਦੀਆਂ ਦੌੜਾਂ ਲਵਾਉਣ। ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਚਲੇ ਜਾਵੇ, ਉਹਦੇ ਨਾਲ ਦੇ ਸਾਥੀ ਕਹਿਣ ਕਿ ਆਹ ਜੋੜੇ ਹੱਥ, ਸਾਡੀ ਕੁਰਸੀ ਬਦਲ ਦੇ। ਸਾਧ ਸੰਗਤ ਜੀ, ਉਹਦੀ ਡਿਊਟੀ ਪ੍ਰਮਾਤਮਾ ਲਾਊ। ਜਿਸ ਬੇਜੀ ਦੀ ਬੇਟੀ ਇਹ ਕਵੇ ਮੁੱਖ ਮੰਤਰੀ ਅੱਜ ਇਹਦੀ ਬੇਟੀ ਸੀਰਤ ਕਹਿੰਦੀ ਹੈ ਮੈਨੂੰ ਸ਼ਰਮ ਆਉਂਦੀ ਹੈ, ਇਸ ਨੂੰ ਆਪ ਦਾ ਬਾਪ ਕਹਿੰਦਾ। ਜਿਹੜਾ ਬੇਟੀ ਦਾ ਨਹੀਂ, ਉਹ ਕਦੇ ਪੰਜਾਬ ਦਾ ਬਣ ਸਕਦਾ? ਅੱਜ ਉਹ ਕਵੇ ਕਿ ਮੇਰੀ ਡਿਊਟੀ ਸੱਚੇ ਪਾਤਸ਼ਾਹ ਨੇ ਲਈ। ਵਾਹ ਬੱਲੇ ਤੇਰੇ। ਮੈਂ ਆ ਪੁਲਿਸ ਵਾਲੇ ਵੀਰ ਖਲੋਤੇ ਆ, ਤੁਹਾਡੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ। ਮੈਂ ਵੇਖਿਆ, ਹੱਸ ਕੇ ਦੱਸ ਦਿਓ, 20-20 ਦਿਨ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ। 3.75 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚਾੜਤਾ। ਤੇ ਜੇ ਗੁੱਸਾ ਨਾ ਕਰ ਜੋ, ਮਾੜਾ ਜਿਹਾ ਕੋਈ ਮੋਟਰਸਾਈਕਲ ਤੇ ਜਾਂਦਾ ਹੋਵੇ, ਇੱਕ ਅੱਧਾ ਹੀ ਪੈਗ ਲਾਇਆ ਹੋਵੇ, ਜਾਂ ਟਰੈਕਟਰ ਤੇ ਜਾਂਦਾ ਹੋਵੇ, ਨਾ ਲਾਇਆ ਕਰੋ। ਉਹਨੂੰ ਤਾਂ ਫੜ ਕੇ 1 ਮਿੰਟ 'ਚ ਥਾਣੇ ਬਿਠਾ ਲੈਂਦੇ ਹੋ ਕਿ ਨਹੀਂ ਇਹਦੀ ਪੀਤੀ ਆ, ਇਹ ਕਿਸੇ ਨੂੰ ਥੱਲੇ ਨਾ ਦੇ ਦੇ। ਜਿਹੜਾ ਮੁੱਖ ਮੰਤਰੀ ਸ਼ਰਾਬ ਦੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ, ਉਹਦੋਂ ਕਦੋਂ ਫੜ ਕੇ ਥਾਣੇ ਦੇਣਾ? ਉਹਦੇ ਲਈ ਕਾਨੂੰਨ ਵੱਖਰਾ, ਇਹ ਕਾਨੂੰਨ ਵੱਖਰਾ ਉਹਦੇ ਲਈ। ਖਾਦੀ ਪੀਤੀ 'ਚ ਬੇੜਾ ਗਰਕ ਪੰਜਾਬ ਦਾ ਕਰਨ ਤੇ ਲੱਗਿਆ। ਮੈਂ ਹੈਰਾਨ ਹੁੰਨਾ, ਆਹ ਇੱਥੇ ਆ ਦੋ ਇਹਦੇ ਐਮਐਲਏ, ਉਹ ਵੀ ਬੇਸ਼ਰਮ ਜੀ ਹੋਏ ਆ। ਮੈਂ ਵੇਖਿਆ ਆ, ਮੈਨੂੰ ਹੁਣੇ ਬਠਿੰਡੇ ਵਾਲੇ, ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ, ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ, ਇੱਕ ਆ ਵਿਜੇ ਸਿੰਗਲਾ। ਆ ਮੈਂ ਪੜ੍ਹ ਰਿਹਾ ਸੀ, ਕਹਿੰਦਾ ਬਾਦਲ ਕੇ ਤਾਂ ਬੜੇ ਹੀ ਕਹਿੰਦਾ ਮਾੜੇ ਨੇ। ਅਗਲਾ ਨਾਰਾ ਉਹਦਾ ਕੱਲ ਦਾ ਸੀ, ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ। ਬੱਲੇ ਤੇਰੇ। ਆ ਕੇਜਰੀਵਾਲ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉੱਥੇ, ਤੂੰ ਤੇਰਾ ਨੰਬਰ ਹਲੇ ਤਾਂ ਬਚਿਆ ਫਿਰਦਾ, ਤੂੰ ਭਾਜਪਾ ਦੀ ਟੌਟੀ ਕਰਦਾ। ਤੇ ਜਿਹੜੇ ਤੂੰ ਦੋ ਫੜੇ ਸੀ, ਆਹ ਅਨਮੋਲ ਰਤਨਾ ਤੇ ਦੂਜਾ ਸਿੰਗਲਾ, ਆਈ ਵਾਰੀ ਤੇਰੀ ਸਟੇਜ ਤੇ ਚੜ੍ਹਦੇ। ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਗਲੇ ਦੇ ਕੇਸ 'ਚ, ਉਹ ਤਾਂ ਤੇਰੇ ਨਾਲ ਬਹਿੰਦੇ ਨੇ ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟੜ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟੜ ਧੋਖੇਬਾਜ਼, ਕੱਟੜ ਬੇਈਮਾਨ, ਕੱਟੜ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ ਮਾਨ ਹੈ। ਇਸ ਲਈ ਮੈਂ ਗੱਲਾਂ ਤਾਂ ਬਹੁਤ ਨੇ ਆ, ਮੈਨੂੰ ਲੱਗਦਾ ਸੁਖਬੀਰ ਜੀ ਤੇ ਭੈਣ ਜੀ ਵੀ ਕਾਹਲੇ ਪੈ ਰਹੇ ਆ, ਮੈਂ ਲੰਮੀ ਗੱਲ 'ਚ ਨਹੀਂ ਜਾਂਦਾ। ਮਗਰ ਅੱਜ ਜੇ ਸਿੱਧੂ ਮੂਸੇਵਾਲੇ ਦਾ ਕਤਲ ਦਾ ਕੋਈ ਜ਼ਿੰਮੇਵਾਰ ਹੈ, ਅੱਜ ਸੁਪਰੀਮ ਕੋਰਟ 'ਚ ਜਾ ਕੇ ਵੀ ਇਹਨਾਂ ਦੇ ਵਕੀਲ ਨੇ ਗੱਲ ਮੰਨ ਲਈ, ਜੇ ਅਸੀਂ ਸਿਕਿਉਰਿਟੀ ਦੀ ਕਟੌਤੀ ਨਾ ਕਰਦੇ। ਉਹ ਸਿਕਿਉਰਿਟੀ ਕਿਹਨੇ ਕਟਾਈ? ਭਗਵੰਤ ਮਾਨ ਨੇ। ਉਹਦਾ ਇਸ਼ਤਿਹਾਰ ਕਿਹਨੇ ਦਿੱਤਾ, ਖਬਰ ਕਿਹਨੇ ਦਿੱਤੀ? ਇਹਨਾਂ ਦੇ ਐਡਵਾਈਜ਼ਰ ਪੰਨੂ ਨੇ। ਜੇ ਕਿਤੇ ਉਹ ਨਾ ਖਬਰ ਲੀਕ ਹੁੰਦੀ, ਜੇ ਸਿਕਿਉਰਿਟੀ ਨਾ ਕਟਾਈ ਹੁੰਦੀ, ਅੱਜ ਸ਼ਾਇਦ ਉਹ ਨੌਜਵਾਨ ਪੁੱਤ ਸਰਦਾਰ ਬਲਕੌਰ।